हम तो तो भी यो का बना रहे हमको मैं दिक्कत नहीं है बड़ा उसको लगला पकड़ लो देना ये रहे तन के हाथ दे दे लिखो 20 अपना लो खुद ही देना मैं भी लू हम भी सबसे बहुत करते हैं

눌러, mm 눌러. -hmm. Mm -hmm. mm -hmm. फैसला नवीन फैसला हम्म ये तो हमर वीडियो काहे बना रहे है ये समझ में नहीं आ रहा है तो तकेला घबराए रहली बस फिर ओ गिनो ना आपको लिए वीडियो तो मैं तो पैर पड़ा ਕਿਲਾ ਬਿਲਕੁਲ ਬਿਲਕੁਲ ਲਾਜ਼ੀਤੀ ਗਤੀ ਗਤੀ ਐਕਚੁਅਲੀ ਜਦੋਂ ਅੱਛਾ ਬਣ ਰਹੇ ਹੱਜ ਸੌਰੀ कि जो पैसा है तेरे से कुछ नहीं कुछ नहीं मैं तो ठुक गई हाथ हाथ के मेंला मेरे को सरकार दी है मेरे लिए तो कुछ नहीं है प्लीज बता जो हां नेक 125 दिन 50 नहीं 70 की बात हो रहा है 50 के पास से क्या बात है जिसने बोला था क्या 50 है बात हुआ 50 70 नहीं 50 थोड़ा 50 करने की बात है नहीं 50 से बात हुआ 50 70 मांग रही है ना नहीं 50 तो पीछे वो है ना किसको देना कोई परेशानी नहीं नहीं, नहीं, तो नहीं, नहीं नहीं दूंगा तो तेरा पचास दिए है ना अभी रखो ये आपस में इन्हें भी दे देना करना शेर खानी करेगा तो उसको भी दे देंगे जितना बनेगा नहीं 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 कर दिए बंदे उसको तो देना ही नहीं है जैसे ना पैसे अपनी कुड़ी दे तो दे ठीक है वो तो कर देंगे कुड़ी दे तू जैसे पैसे जैसे ना पैसे भी मिलने दो नहीं अपनी कुड़ी देगी तो आप बोलती है मैं ले लिया सारे पैसा दो ना दे बोलूं

पर उसको सबको सिखा आपने थोड़ी ना बैठो बैठो जाके देख लिया तब आप तो, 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 तो कुछ भी नहीं आएगा बस हमें उसकी मां बैठी है ना तो कुछ भी नहीं आएगा बदलना भी भदे कराइए मेरे आपको सीधे हां किया है ओई ना तो जब बैठी है जड़ी रिश्ते करन दी है बिचोले तो चुतिया लग गई ना मैंने रोड़े ऐसा नहीं ना जैसे ना के कहूंगी ना कोसर बोले कि ना ना लेगी कहता है और ना लेके पहले ले तो लेगी तो जाके और तो मांग साडे को ਸਾਡੇ ਉਹ ਦੋ ਥਾਉਂ ਵੀ ਜਿਹੜਾ ਉਹਨੇ ਆ ਪੈਸੇ ਮੇਰੇ ਨਹੀਂ ਦਿੱਤੇ ਵਾਕੇ ਉਹ ਹਟਾਏ ਤੀ ਦਸੋਂ ਅਸੀਂ ਕਰਵਾਉਂਦੇ ਹਾਂ ਕਿ ਅਸਾਂ ਦੰਦੇ ਜੋਨੇ ਲਾਉਦੇ ਕਣਕਾ ਵੜਦੇ ਮੈਂ ਧਾਰਦੇ ਅਸੀਂ ਆਹ ਕੰਮ ਕਰਦੇ ਸੀ ਹੋਰ ਰੁਪਈਆ ਨੀ ਮਾ ਹਣੀ ਉਹਨੇ ਮੰਗਿਆ ਕਰਨਾ ਇਸ ਦਾ ਕੰਮ ਆ ਜਿੰਦਗੀ ਦੇ ਸਾਡੇ ਆਹ ਪਹਿਲੀ ਵਾਰ ਕੰਮ ਹੋ ਰਿਹਾ ਹੈ ਵੋਏ ਬਾਪਨਾ ਕੋਈ ਬਾਪਾ ਤਾਤਾ ਅੱਜ ਦੇ ਉੱਪਰ ਹੋ ਚੱਲਿਆ ਪੰਜਾਹ ਹੈ ਨਾ ਸਾਨੂੰ ਤੇ 2 ਲੱਖ ਮੈਂ ਹੋਰ ਮੂੜੇ ਲੱਪਣਾ ਹੈ ਤੇਰੀ ਧੀ ਦਾ ਮੁੱਢ ਦੇਵੇਂ ਹਾ ਉਹਨੇ ਲੱਖ ਪਾਇਆ ਨਾ ਸਹੀ ਕਰਦਾ ਨੂੰ ਕਹਿੰਦਾ ਕਿ ਤੈਨੂੰ ਦੋ ਕਰਨੀ ਆ ਬੋਲ ਲੈ ਤੈਨੂੰ ਨਾਲੇ ਗਰੀਬ ਬੜੀ ਅਫਤਰੀ ਜਮਾਈ ਲੈ ਲਾ ਘਰ ਆਉਗਾ ਲੈ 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 ਮੇਰੇ ਬੰਦੇ ਦੇ ਨਾ ਯਾ ਪਕੜਿਆ ਹਣੇ ਨਾ ਉਸ ਦਾ ਵਾਦ ਕਰ ਰਹੇ ਹਾਂ ਮੇਰਾ ਤਾਂ ਇਸ ਦਾ ਹੋ ਲੜਦੇ ਸਾਡਾ ਵੀ ਲੈਣੀ ਲੈਣੀ ਨਾਂ ਦੇ ਸਾਟੇ ਚ ਗੱਲ ਹੋਇਆ ਆਉਣ ਜਾਣ ਲੱਗੀ ਫਿਰ ਮੁੰਡੇ ਨੂੰ ਸਹਿਮਤ ਕਰਕੇ ਜੀ ਆਪ ਵੀ ਘਰੇ ਆ ਗਈ ਚਲੋ ਵੀਰ ਜੀ ਆਪ ਘਰੇ ਆਈ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਮੇਰੇ ਤੋਂ ਲੱਗ ਕਿਸ ਰਹਿਦੇ ਸੀ ਰਹਿੰਦੇ ਮੇਰੇ ਘਰ ਚ ਇਹਨੇ ਮੈਂ ਲੱਗ ਉਸ ਤੋਂ ਇਸੇ ਕਮਰਾ ਹਾਂ ਤੇ ਚਲੋ ਠੀਕ ਠਾਕ ਰਹੇ ਮੈਂ ਨਾ ਕਹ ਮੈਂ ਕਿਹਾ ਭਾਈ ਤੂੰ ਕੁੜੀ ਨੂੰ ਆਪਣੇ ਕੋਲੇ ਲੈ ਲੈ ਬੱਚਿਆਂ ਨੂੰ ਮੇਰੇ ਤੋਂ ਹੁਣ ਜਾਣ ਦੀ ਨਹੀਂ ਜੇ ਮੇਰੇ ਵੱਡੇ بیٹے ਦੀ ਡੈਥ ਹੋ ਗਈ ਤੀ ਜੀ ਮੇਰੇ ਤੇ ਹਿੰਮਤ ਹੀ ਨਹੀਂ ਰਹੀ ਵੀ ਮੈਂ ਬੱਚੇ ਕੀ ਕਰਾਂ ਮੈਂ ਉਹਦੇ ਵੀ ਦਮ ਸੀ ਨਾ ਤੇ ਮੇਰਾ ਵੀ ਚ ਰਹੀ ਆਂ ਕੁੜੀਆਂ ਨੂੰ ਕਹਿ ਦਿੰਦੀਆਂ ਕੀ ਲੱਗਦੀਆਂ ਨੇ ਕੁੜੀਆਂ ਦਾ ਕੀ ਲੱਗਦਾ ਇਹ ਮੇਰਾ ਕੀ ਲੱਗਦਾ ਇਹ ਮੈਂ ਕਹ ਦੋ ਰੋਟੀਆਂ ਨੇ ਕੋਈ ਨਹੀਂ ਦਾ ਤੂੰ ਹਨ ਮੇਰੇ ਕੋਲ ਖਾ। ਮੇਰਾ ਨਾਮ ਚਰਨਜੀਤ ਗੋਰੇ ਜੀ ਬੀਬੀ ਆਨੀ ਜੀ ਕੀਤਾ ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਲੀ ਜੀ 2006 ਦਾ ਮੈਂ 3 ਮਹੀਨੇ ਦੀ ਪਾਲੀ ਆ ਪੋਤੀ ਮੈਨੂੰ ਪਤਾ ਜੀ ਆਪਣੇ ਬੱਚੇ ਦਾ ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ ਇਹਨਾਂ ਨੇ ਗਾਂਹਾਂਲੇ ਨੂੰ ਬਰਬਦ ਬਣਾ ਕੇ ਕੁੜੀ 35 36 ਸਾਲ ਦਾ ਮੁੰਡਾ ਜੀ ਦੇ ਨਾਲ ਇਹਨਾਂ ਨੇ ਕੁੜੀ ਦੇ ਨੰਦਨੀ ਹੋਏ ਕਿਤੇ ਵੀ ਇੱਧਰ ਕਿਤੇ ਮੰਦਰ-ਮੁੰਦਰ ਚੌਥੀ ਰਾਜਸਥਾਨ ਵਾਲੇ ਵੇਚੀ ਗਈ ਆ ਕੁੜੀ ਪੈਸੇ ਗਿਣਦੇ ਨੇ ਤਾਂ ਸਬੂਤ ਆ ਜੀ ਮੇਰੇ ਕੋਲ ਮੈਨੂੰ ਕੀ ਪਤਾ ਲੱਗਣਾ ਮੈਨੂੰ ਕੁਛ ਨਹੀਂ ਪਤਾ ਲੱਗਣਾ ਕਿੰਨੇ ਦੀ ਵੇਚੀ ਹੈ ਤੁਹਾਨੂੰ ਪਤਾ ਹੈ ਹਾਂ ਜੀ ਕਹਿੰਦੇ ਨੇ ਵੀ ਉਹ ਤਾਂ ਜਿਹੜੀ ਗਾਹਾਂ ਤੋਂ ਜਿੰਨਾ ਕਿ ਸਾਨੂੰ ਪਤਾ ਲੱਗਿਆ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ ਮੋਲਾ ਲੈ ਲੰਦਾ ਵੋ ਚੋਲ ਗਰੀ ਮੈਡਮ ਮੇਰੀ ਪੁੱਤੀ ਵੇਚੀ ਗਈ ਆ 16 ਮਹੀਨਾ ਸਾਲ ਲੱਗੇ ਆ ਜੀ ਹਾਂ ਕਿਤਾ ਜੀ ਕੀ ਇਹਦਾ ਜੀ ਬਹੁਤ ਤਕੜਾ ਕਰੋ ਆ ਜੀ ਅਸਲ ਤੇ ਇਹੀ ਤੇ ਬਹੁਤ ਆ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ ਕੁੜੀ ਦੀ ਮਾਂ ਨਹੀਂ ਜਾਣਦੀ ਤੇ ਕੁੜੀ ਦੀ ਨਾਨੀ ਨਹੀਂ ਜਾਣਦੀ ਤੇ ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ ਕੁਲਵਿੰਦਰ ਸਿੰਘ ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ ਦੇਖੋ ਇਹਨਾਂ ਚੋਂ ਨਿਕਲੂ ਸਾਰਾ ਕੁਝ ਸਪੋਰਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ ਕੁੜੀ ਤਾਂ ਮੋਬਾਈਲ ਖੋਲੇ ਬਹੁ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ ਨਹੀਂ ਜੀ ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ ਜਦੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ ਮੈਂ ਹੱਥ ਬੰਨ ਤੇ ਬੱਚਿਆਂ ਨੂੰ ਆਵਦੇ ਆਵਜਾਂ ਨੂੰ ਪਾਲੋ ਮੇਰੇ ਤੇ ਹਿੰਮਤ ਨਹੀਂ ਮਰੇ ਬੜੇ ਬੇਤੇ ਦੀ ਦਿੱਖ ਹੋ ਗਈ ਤੇ ਬੇਟੇ ਨਾਲ ਨਹੀਂ ਸੀ ਰਹਿੰਦੀ ਨਾ ਬੇਟੇ ਨਾਲ ਬੇਟੇ ਤਲਾਕ ਦੇ ਕੇ ਬਾਕੀ ਸੀ ਪੰਚਾਇਤੀ ਤਲਾਕ ਹੋਇਆ ਵਾ ਦੋ ਟੈਂਪੂ ਦਾ ਸਮਾਨ ਦੇ ਸਭ ਲੈ ਕੇ ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ ਜਾਂਦੀ ਜਾਣਦੇ ਤੁਹਾਡੀ ਬੇਨਤੀ ਹੈ ਸਰਕਾਰ ਲੈਵੇ ਸਾਡੀ ਇਹ ਮਹਿੰਤੇ ਵੀ ਸਾਨੂੰ ਇਨਸਾਫ ਦੇ ਨੇ ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ ਵਿਆਹ ਕੇ ਤੋਰ ਦਿੰਦੇ ਕਿੱਥੇ ਗਈ ਸੀ ਇਹਨਾਂ ਨੇ ਹੁਣ ਇਹਨਾਂ ਜੀ ਰਾਜਸਥਾਨ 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 ਵੇਚਤੀ ਹੈ ਜੀ ਲੈ ਵੇ ਨਾਉਣੇ ਪੰਜਾਬ ਚ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂਹਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ ਜਿਹੜੀਆਂ ਖੰਨੇ ਦੀਆਂ ਨੇ ਬਾਦਲੇ ਦੀਆਂ ਜਸਵਿੰਦਰ ਕੌਰ ਨਾਲ ਨਹੀਂ ਮਿਲੀ ਹੋਈ ਸੀ ਜੀ ਉਹ ਗਾਂਹਾਂ ਦੇ ਗਾਂਹ ਇਹਨਾਂ ਦੀ ਐ ਜਾਣ ਪਛਾਣਦੀ ਮੈਂ ਮੰਨਦੀ ਆ ਬੋਟੀ ਦਾ ਇਹ ਕਸੂਰ ਗੰਨਿਆ ਵੇ ਤੂੰ ਪੈਸੇ ਗਣ ਰਹੀ ਆ ਜਸਵਿੰਦਰ ਕੌਰ ਦਾ ਵਿਚਨੌਲ ਏਰੀਆ ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦੋ ਉਹਨਾਂ ਨੂੰ ਕਹਿ ਰਹੀ ਆ ਉਹਦੇ ਵਿੱਚ ਉਹ ਲਗਰੀ ਮੈਂ ਦੇਉਂਗੀ ਮੈਨੂੰ ਪੜਾ ਦਿਓ ਆਪ ਗਣਦੇ ਹੀ ਆ ਜੀ ਪੈਸੇ ਮੈਂ ਮੰਗ ਕਰਦੀ ਆ ਜੀ ਜਿਹੜੇ ਅਸਲ ਗਨਾਹਦਾਰ ਨੇ ਉਹ ਫੜੇ ਜਾਣਾ ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਂ ਦੀ ਗਾਂ ਤੁਹਾਡੇ ਕਿਵੇਂ ਲਈ ਕੋਹ ਨਹੀਂ ਜਾਣਦੀ ਜੀ ਬਸ਼ੱਕ ਉਹ ਸਜ਼ਾ ਕੱਟੂਗੀ ਆਪਣੇ ਗਨਾਹ ਭੁਗਤੂਗੀ ਵੀ ਪਰ ਜਾਣਦੀ ਐਤੀ ਇਹ ਜਾਸਨ ਦੇ ਇਹ ਕੰਮਾਂ ਚ ਲਿੰਕ ਨੇ ਮੈਂ ਮੂੰਹ ਤੇ ਕਹਿੰਨੀ ਆ ਜੀ ਮੈਂ ਡਰਦੀ ਨਹੀਂ ਮੈਂ ਗਰੀਬ ਬਸ ਸਕਦੀ ਆ थाने का मेटल है पंद्रह साल दी जिन्होंने के ओरी मान भी बेचिया ਇਹ ਵਿਚਨ ਤੋਂ ਬਾਅਦ ਉਹਨੂੰ ਰਾਜਸਥਾਨ ਨੂੰ ਭੇਜ ਦਿੱਤਾ ਗਿਆ ਸੀ। ਉਹ ਉੱਥੇ ਜਾ ਕੇ ਉਹਦੇ ਮੈਰੀਜ ਜਿਹੜੇ ਰਾਜਾ ਖਾਨ ਦੇ ਨਾਲ ਕਰਾਈ ਗਈ। ਇਹ ਵੀ ਵਿੱਚ ਜਿਹੜੀ ਐਫਆਈਆ ਦਰਜ ਹੋਈ ਆ ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ ਐਫਆਈਆ ਦਰਜ ਹੋਈ ਆ। ਆ ਇਹਦੇ ਵਿੱਚ ਟੋਟਲ 4 ਚਾਹ ਜਾਨੇ ਹੈਗੇ ਜਿਨ੍ਹਾਂ ਤੇ ਐਫਆਈਆ ਦਰਜ ਹੋਈ ਆ। ਉਹ ਤਾਂ ਲੜਕੀ ਹੈ ਜਿਹੜੀ ਉਹਦੇ ਘਰ ਦੇਈ ਆ। ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ ਆ। ਉਹ ਇਹਦਾ ਕੋਈ ਨਹੀਂ ਜਿਹੜਾ ਬੰਦੇ ਕਾਸਿੰਗ ਹਾਂਜੀ ਇੱਕ ਉਹ ਦਾ ਦਿਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ ਫਿਰ ਮੈਂ ਮੰਨ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜਿਉਂਦੀ ਉਹਦੀ ਮਾਂ ਉਹ ਬੜੇ ਰਾਜਸਥਾਨ ਤੋਂ ਦੋ tane ਲੇਡੀਆਂ ਦਾ ਇਹਨਾਂ ਦੀ ਉਹ ਪੈਸੇ ਦਾ ਲੈਂਡਿੰਗ ਕਰਦੀਆਂ ਤੇ ਪੈਸੇ ਕਿੰਨੇ ਦਿੰਦੀ ਜੀ ਜੀ ਦਰਤੀ ਨੂੰ ਇਸ ਤਰ੍ਹਾਂ ਤੇ ਦੱਸੀ ਹਾਂਜੀ ਅਸੀਂ ਰਾਜਸਥਾਨ ਇੱਕ ਟੀਮ ਤੇ ਜਿੱਤੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਹੁਣ ਕਵਰ ਕਰਕੇ ਵਾਪਸ ਲੈ ਜਾਂਦਾ ਇਹ ਇੱਕ ਜੋਉ ਦੇ ਬਿਆਨ ਨੂੰ ਜਦੋਂ ਸਾਡੇ ਸਾਹਮਣੇ ਕਰਵਾਉਂਦੇ ਬਾਅਦ ਸ਼ਾਇਦ ਆਪਨੇ ਆਰਡਰ ਕੀਤਾ ਸੀ ਕਿ ਇਹ ਮੁੰਡਕੀ ਨੇ ਨਾਂ ਨਹੀਂ ਕੀਤੇ ਤੇ ਮਾਮਲੇ ਪਿੱਛੇ ਸਮਝ ਆ ਗਈ ਕਿ ਉਹ ਕਰਾਸਟ ਹੈ। ਇਹ ਵੀ ਇੱਕ ਦਰਖਾਸਤ ਪਹਿਲਾਂ ਆਈ ਸੀ ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਤੇ ਹੀ ਪਛਾਣ ਕਰ ਹੋਇਆ। ਇਹ ਉਹਨਾਂ ਤੇ ਆ ਕੇ ਇਹ ਜਦੋਂ ਮੈਨੂੰ ਉਹਨਾਂ ਨੂੰ ਦੱਸਿਆ ਵੀ ਉਹਰੀ ਮਦਰੀ ਵਿੱਚ ਹੈਗੇ ਨੂੰ ਵੱਲ ਹੈ। ਤੇ ਸਾਡੇ ਬੱਚੇ ਜਿਹੜਾ ਬਚਾਲੀ ਵੀਰੇ ਕਈ ਹਿੰਦਰੀ ਰਾਜਪੁਰੇ ਤੇ 15 ਸਾਲ ਦੀ ਜਿਹੜੀ ਬੱਚੀ ਹੈ ਰਾਜਪੁਰੇ ਆ ਐਟਲੀ ਇਹ ਵੀ ਬੜੀ ਲੜਕੀ ਦੀ ਮਾਦਰ ਆ ਉਹ ਪਹਿਲਾਂ ਆਪਣੇ ਹਸਬੰਦ ਉਹਨਾਂ ਦੀ ਉਸਾਨ ਬੰਦ ਚੱਲ ਰਹੀ ਸੀ ਕਾਫੀ ਸਾਲਾਂ ਤੋਂ ਅਲੱਗ ਰਹੇ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ ਛੋਟੇ ਹੁੰਦੇ ਨੂੰ ਦਾਦੀ ਨੇ ਪਾਲਿਆ ਉਹ ਉਸ ਤੋਂ ਪ੍ਰਾਂਤ ਫਿਰ ਕੁਝ ਸਾਲ ਬਾਅਦ ਦਾ ਮਨਾ 2023 ਦੇ ਵਿੱਚ ਲੜਕੀ ਦੀ ਮਾਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ ਉਸ ਤੋਂ ਬਾਅਦ ਇਹ ਪਲਾਨਿੰਗ ਉਹਨੇ ਕੀਤੀ Saturn ਲੱਚੀ ਜਿਹੜੀ ਆ ਉਹਦੀ ਕੁੜੀ ਜਿਹੜੀ ਉਹਨੇ ਰਾਜਸਥਾਨ ਚ ਵੇਖੀ। ਉਹ ਸੀਰੀਜ਼ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈ ਹੁੰਦੇ ਹੈ ਰੀਆਂ ਐ ਇੱਕ ਕੁੜੀ ਦੀ ਜਿਹੜੀ ਬੱਚੀ ਆ ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ Rajasthan ਤੇ ਲੇਡੀ ਆ ਬਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਹੈ ਇਹਨਾਂ ਨੇ ਉਹ ਖੰਡੇ ਦੇ ਵਿੱਚ ਉਹ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇ। ਜਦੋਂ ਤੱਕ ਵੇਚ ਦਿੱਤੀ ਤਾਂ ਕਿ ਆਪ ਨੂੰ ਲੱਗਦਾ ਕੋਈ ਕਹ ਰਿਹਾ ਜੀ ਉੱਥੇ ਉਹਨੇ ਵੇਚੀ ਆ ਤੇ ਅਜੇ ਰਕਾ ਦਾ ਘੱਟ ਲਾਇਆ ਆ ਆ ਵੀ ਨਹੀਂ ਪਤਾ ਕਿ ਉਹ ਕਿੱਥੇ ਸੀ ਸੁਚਿਟੇ ਰਾਤ ਸਾਂ ਨਦੀ ਹਾਂਜੀ ਆ ਇਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ ਨਾ ਹੀ ਆਪ ਦਾ ਕੋਈ ਆਪ ਦਾ ਰਖਾਣਾ ਦਾਸ ਤੋਂ ਕਿੱਥੇ ਵੇਚੀ ਆ ਕਿੱਥੇ ਵੇਚੀ ਆ ਬਚਾ ਕਿੱਥੇ ਗਿਆ ਆ ਪਰ ਥੋੜੀ ਸਖਤੀ ਕਰਨ ਦੇ ਬਾਅਦ ਤੁਹਾਨੂੰ ਉਹਦੀ ਮਦਰ ਨੇ ਦੱਸੂਗਾ ਵੀ ਅਸੀਂ ਪਲਾਣੀ ਦਾ ਗਰੇ ਰਾਜ ਨੂੰ ਮੰਨ ਕੋਈ ਪਿੰਡਿਆ ਇਤੋਂ ਬਾਅਦ ਉਹ ਸ੍ਰੀ ਲੋ ਮੀਟਰ ਤੇ ਆਪਣੀ ਹੁੰਚ ਚੈਨ ਨਹੀਂ ਰਿਕੋਰਡ ਕਰਕੇ ਲੱਗੇ ਇਹਦੇ ਵਿੱਚ ਜੀ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ ਜਿਹੜੀ ਵੀਡੀਓ ਚ ਦੋਨੋਂ ਦਿਖਾਈ ਦੇ ਰਹੀ ਸੀ ਇਹਨਾਂ ਦੋਨਾਂ ਨੂੰ ਅਥੀ ਆਪਾਂ ਅਕਰਾਮ ਕਰਕੇ ਇਹਨਾਂ ਤੇ ਇਹਨਾਂ ਨੂੰ ਰੈਕਡ ਰਿਕਾਰਡ ਕਰਦੇ ਇਹ ਜੀ ਹੋਇਆ ਦੀ ਬੀਐਨ ਸੈੱਟ ਦੇ ਲੱਗਿਆ 140 ਕਿਲੋਸ 1 BNF 61 lost 2 BNF 9 ਤੇ ਅਹ ਹਰਾ ਜੀ ਚਾਈਲਡ ਮੈਰਿਜ ਐਕ 11 ਲੱਗਾ ਹੋਇਆ ਹੈ